ਤੇ ਹੁਣ ਐਜ਼ ਏ ਅਕਾਲੀ ਦਲ ਦੇ ਪ੍ਰਧਾਨ ਉਹ ਉੱਥੇ ਜਾ ਕੇ ਕੀ ਕਹਿੰਦੇ ਨੇ, ਕੀ ਉੱਥੇ ਜਾ ਕੇ ਉਹ ਪੇਸ਼ ਹੁੰਦੇ ਨੇ, ਪੇਸ਼ ਹੋਣ ਦਾ ਤੇ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਹੋਵਾਂਗਾ, ਲਿਖਤੀ ਰੂਪ ਦੇ ਵਿੱਚ ਕੀ ਦਿੰਦੇ ਨੇ, ਤੇ ਫਿਰ ਉਸ ਤੋਂ ਬਾਅਦ ਅੱਗੇ ਕੀ ਕੀ ਉਹਨਾਂ ਨੂੰ ਸਜ਼ਾ ਲਾਈ ਜਾਂਦੀ ਹੈ ਜਾਂ ਕਿਸ ਤਰ੍ਹਾਂ ਦਾ ਹੁੰਦਾ ਹੈ, ਇਹ ਕਾਫੀ ਕੁਝ ਅੱਗੇ ਭਵਿੱਖ ਦੀ ਰਾਜਨੀਤੀ ਤੈਅ ਕਰੇਗਾ।
ਜੀ
ਔਰ ਇਸ ਦੇ ਵਿੱਚ ਇਹ ਵੀ ਹੈ ਕਿ ਹੋ ਸਕਦਾ ਕਿ ਉਹ ਕਲੀਨ ਚਿੱਟ ਉਹਨਾਂ ਨੂੰ ਇੱਕ ਤਰ੍ਹਾਂ ਦੀ ਮਿਲ ਜਾਵੇ ਕਿ ਪਹਿਲਾਂ ਜਿਹੜੀ ਮਾਫੀ ਜਿਸ ਤਰੀਕੇ ਨਾਲ ਮੰਨੀ ਗਈ ਸੀ, ਮੰਗੀ ਗਈ ਸੀ, ਉਹ ਇੰਨੀ ਜ਼ਿਆਦਾ ਐਕਸੈਪਟ ਨਹੀਂ ਸੀ ਹੋਈ।
ਜੀ ਜੀ
ਤੇ ਹੁਣ ਇਹ ਵੀ ਹੋ ਸਕਦਾ ਹੈ ਕਿ ਇਸ ਤਰੀਕੇ ਦੇ ਨਾਲ ਉਹ ਕਹਿਣ ਜੀ ਜਿਹੜੀ ਸਜ਼ਾ ਲਾਉਣ ਉਹ ਪ੍ਰਵਾਨ ਕਰ ਲੈਣ, ਸਾਰਾ ਕੁਝ ਓਕੇ ਹੋ ਜਾਏਗਾ, ਕੀ ਲੋਕ ਇਸ ਨੂੰ ਐਕਸੈਪਟ ਕਰ ਲੈਣਗੇ?
ਹੂੰ
ਇਹ ਕਾਫੀ ਸਾਰੀਆਂ ਚੀਜ਼ਾਂ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈਗੀਆਂ ਨੇ।
ਬਿਲਕੁਲ। ਸੰਗਤ ਇਸ ਨੂੰ ਕਿਸ ਤਰੀਕੇ ਦੇ ਨਾਲ ਵੇਖਦੀ ਹੈ, ਸੰਗਤ ਇਸ ਨੂੰ ਕਿਸ ਤਰੀਕੇ ਦੇ ਨਾਲ ਸਮਝਦੀ ਹੈ, ਇਹ ਤਾਂ ਤਮਾਮ ਚੀਜ਼ਾਂ ਉਸ ਵੇਲੇ ਹੋਰ ਕਲੀਅਰ ਹੋਣਗੀਆਂ ਜਦ ਸੁਖਬੀਰ ਸਿੰਘ ਬਾਦਲ ਪਹੁੰਚਣਗੇ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ। ਲਿਖਤ ਦੇ ਵਿੱਚ ਵੀ ਹੋ ਸਕਦਾ ਉਹਨਾਂ ਤੋਂ ਇਹ ਤਮਾਮ ਚੀਜ਼ਾਂ ਸਵਾਲਾਂ ਸਵਾਲ ਜੋ ਕੀਤੇ ਜਾਣਗੇ ਉਸ ਦੇ ਲਿਖਤੀ ਜਵਾਬ ਜਵਾਬ ਵੀ ਲਏ ਜਾਣ। ਇੱਥੇ ਇਹ ਵੀ ਵਿਚਾਰਨਾ ਬਣਦਾ ਹੈ ਕਿ ਦੂਜੇ ਬੰਨੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜੋ ਇਸ ਵੇਲੇ ਕਨਵੀਨਰ ਬਣਾਇਆ ਗਿਆ, ਇਹ ਕਨਵੀਨਰਸ਼ਿਪ ਉਹਨਾਂ ਨੂੰ ਕਿਸ ਬੇਸਿਸ?
ਜੀ ਜੀ ਇਹ ਜਿਹੜਾ ਬਾਗੀ ਧੜਾ ਕਹਿ ਸਕਦੇ ਹਾਂ ਜਾਂ ਅਕਾਲੀ ਦਲ ਦਾ ਦੂਸਰਾ ਜਿਹੜਾ ਧੜਾ ਹੈਗਾ, ਜਿਹੜੇ ਸ਼ਿਕਾਇਤ ਲੈ ਕੇ ਗਏ ਸੀ, ਉਹਨਾਂ ਨੇ ਵੀ ਆਪਣਾ ਹੌਲੀ-ਹੌਲੀ ਜਿਹੜਾ ਹੈ ਪਲਾਨ ਜਿਹੜਾ ਹੈ ਚਾਲੂ ਕਰ ਦਿੱਤਾ ਹੈਗਾ।
ਜੀ ਜੀ
ਉਹ ਕਹਿੰਦੇ ਕਿ ਅਸੀਂ ਆਮ ਲੋਕਾਂ ਦੇ ਵਿੱਚ ਜਾਵਾਂਗੇ, ਤੇ ਉਹਨਾਂ ਨੇ ਉਸ ਨੂੰ ਗੁਰਪ੍ਰ ਗੁਰਪ੍ਰਤਾਪ ਸਿੰਘ ਵਡਾਲਾ ਹੋਣਾਂ ਨੂੰ ਕਨਵੀਨਰ ਵੀ ਬਣਾਇਆ ਹੈ।
ਠੀਕ ਜੀ
ਹੁਣ ਇਹ ਵੀ ਖਬਰਾਂ ਆ ਰਹੀਆਂ ਸਨ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਅੰਮ੍ਰਿਤ ਸੰਚਾਰ ਵੀ ਕਰਨਗੇ। ਕੀ ਹੁਣ ਇਹ ਅੰਮ੍ਰਿਤ ਸੰਚਾਰ ਚੰਗੀ ਭਾਵਨਾ ਦੇ ਵਿੱਚੋਂ ਹੈ? ਕੀ ਇਹ ਅੰਮ੍ਰਿਤ ਸੰਚਾਰ ਦੇ ਪਿੱਛੇ ਇਹ ਭਾਵਨਾ ਹੈ ਕਿ ਅਸੀਂ ਗੁਰੂ ਵਾਲੇ ਬਣ ਕੇ ਪੰਥਕ ਰਾਜਨੀਤੀ ਕਰਨੀ ਹੈ, ਜਾਂ ਸਿਰਫ ਕੁਰਸੀਆਂ ਦਾ ਲਾਲਚ ਹੈ? ਇਹ ਜਿਹੜਾ ਹੈ ਭਵਿੱਖ ਤੈਅ ਕਰੇਗਾ, ਇਸ ਦੇ ਵਿੱਚ ਆਪਾਂ ਅਜੇ ਕਮੈਂਟ ਨਹੀਂ ਕਰ ਸਕਦੇ ਹੈਗੇ।
ਜੀ
ਉਸ ਚੀਜ਼ ਨੂੰ ਲੈ ਕੇ ਉਹਨਾਂ ਨੂੰ ਕਨਵੀਨਰ ਬਣਾਇਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਮੈਂਬਰਸ ਨੇ ਉਹ ਸ਼ਾਮਲ ਕੀਤੇ ਜਾਣਗੇ, ਤੇ ਉਹਨਾਂ ਨੇ ਵੀ ਇਹ ਕਿਹਾ ਹੈਗਾ ਕਿ ਕੋਈ ਵੀ ਫੈਸਲੇ ਇਸ ਤਰ੍ਹਾਂ ਦੇ ਨਹੀਂ ਹੋਣਗੇ ਜਿਹੜੇ ਅਸੀਂ ਆਪ ਲਵਾਂਗੇ।
ਜੀ
ਔਰ ਦੂਜੇ ਬੰਨੇ ਇੱਕ ਇੰਟਰਸਟਿੰਗ ਗੱਲ ਇਹ ਹੈ ਕਿ ਅਕਾਲੀ ਦਲ ਦੇ ਵੱਲੋਂ ਵੀ ਇਹਨਾਂ ਤੇ ਅਜੇ ਕੋਈ ਅਨੁਸ਼ਾਸਨਿਕ ਤੌਰ ਤੇ ਕਾਰਵਾਈ ਨਹੀਂ ਕੀਤੀ ਗਈ।
ਠੀਕ
ਇਹ ਜਿਹੜੇ ਪੂਰੇ ਧੜੇ ਤੇ ਹੋਏਗਾ, ਜਿਸ ਦੇ ਵਿੱਚ ਬੀਬੀ ਜਗੀਰ ਕੌਰ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਹੈਗੇ ਨੇ, ਗੁਰਪ੍ਰਤਾਪ ਸਿੰਘ ਵਡਾਲਾ ਨੇ, ਸੁਖਦੇਵ ਸਿੰਘ ਢੀਂਡਸਾ ਹੋਣੀ ਆਪ ਵੀ ਹੈਗੇ ਨੇ, ਚਲੋ ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੇ।
ਹੂੰ
ਇੱਕ ਲੰਬੀ ਸੂਚੀ ਹੈ, ਇਸ ਦੇ ਵਿੱਚ ਕੋਈ ਆਪਾਂ ਕਹਿ ਸਕਦੇ ਹਾਂ ਕਿ ਛੋਟੇ-ਮੋਟੇ ਲੀਡਰ ਨਹੀਂ ਹੈਗੇ, ਉਹ ਵੀ ਕਾਫੀ ਸਟਰੋਂਗ।
ਜੀ
ਕੀ ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਹੈ ਅਜੇ ਤੱਕ?
ਬਿਲਕੁਲ
ਅਨੁਸ਼ਾਸਨਿਕ ਕਮੇਟੀ ਵੱਲੋਂ ਕੀ ਕਾਰਵਾਈ ਹੋਏਗੀ ਜਾਂ ਕਾਫੀ ਕੁਝ ਆਪਾਂ ਕਹੀਏ ਕਿ ਅਜੇ ਗੁੰਝਲਦਾਰ ਹੈਗਾ ਏ।
ਹੂੰ
ਦੂਜੇ ਬੰਨੇ ਇਹ ਵੀ ਆ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੋਣੀ ਉਹਨਾਂ ਨੂੰ ਆਲਰੇਡੀ ਪਾਸੇ ਕਰਨਾ ਚਾਹੁੰਦੇ ਸਨ, ਹੁਣ ਕੀ ਉਹਨਾਂ ਤੋਂ ਉਹ ਆਪਣਾ ਵੱਖਰਾ ਲੈ ਕੇ ਚੱਲਣਗੇ ਜਾਂ ਲੋਕ ਉਹਨਾਂ ਨੂੰ ਕਿੰਨੀ ਸਪੋਰਟ ਦਿੰਦੇ ਨੇ। ਹੁਣ ਜਲੰਧਰ ਦੀ ਚੋਣ ਦੇ ਵਿੱਚ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਵਾਲਾ ਬਸਪਾ ਸੀਗਾ, ਉਹਨਾਂ ਨੂੰ ਤੇ ਸਾਢੇ ਕੁ ਸੱਤ ਸੌ ਦੇ ਕਰੀਬ ਵੋਟ ਪੈਂਦੀ ਹੈ, ਤੇ ਬੀਬੀ ਸੁਰਜੀਤ ਕੌਰ ਜਿਹੜੀ ਸੀ, ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬਾਗੀ ਧੜੇ ਦੇ ਵੱਲੋਂ ਸਾਨੂੰ ਉਹਨਾਂ ਨੂੰ ਸਾਢੇ ਬਾਰਾਂ ਸੌ ਵੋਟ ਪੈ ਜਾਂਦੀ ਹੈ, ਭਾਵੇਂ ਕਿ ਛੱਬੀ ਸੌ ਤੋਂ ਦੋਨੋਂ ਹੀ ਜਿਹੜੀਆਂ ਘੱਟ ਨੇ, ਪਰ ਫਿਰ ਵੀ ਜਿਹੜਾ ਹੈ ਕਿਤੇ ਨਾ ਕਿਤੇ ਕਾਫੀ ਕੁਝ ਜਿਹੜਾ ਹੈ ਚੱਲ ਰਿਹਾ ਹੈ।
ਬਿਲਕੁਲ ਸਾਫ਼ ਹੋ ਗਿਆ ਜੀ। ਸਾਢੇ ਬਾਰਾਂ ਸੌ ਵੋਟ ਪਈ ਜੀ।
ਆਪਾਂ ਕਹੀਏ ਕਿ ਕਸ਼ਮਕਸ਼ ਦੇ ਵਿੱਚ ਇਹ ਵੀ ਧੜੇ ਹੈਗੇ ਨੇ।
ਜੀ
ਵਿੱਚ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਗੱਲਬਾਤ ਚੱਲ ਰਹੀ ਹੈ ਕਿ ਕੀ ਉਹਨਾਂ ਨੂੰ ਜੇ ਇੱਧਰਲੇ ਬੰਨੇ ਨਹੀਂ ਆਉਣ ਦਿੱਤਾ ਜਾ ਰਿਹਾ ਜਾਂ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ, ਕਿਉਂਕਿ ਇਹ ਗੈਪ ਹੈਗਾ ਨਾ, ਜੇ ਇਸ ਮੌਕੇ ਤੇ ਅੰਮ੍ਰਿਤਪਾਲ ਸਿੰਘ ਬਾਹਰ ਹੁੰਦੇ ਤੇ ਫਿਰ ਤੇ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਕੁਝ ਜਿਹੜਾ ਹੈ ਬਦਲਾਵ ਜਿਹੜਾ ਦੇਖਣ ਨੂੰ ਮਿਲ ਸਕਦਾ ਸੀ।
ਬਦਲਿਆ ਹੋਣਾ ਬਦਲਿਆ ਹੋਣਾ ਸੀ।